ਅੰਬਾ ਲਾਓ, ਅੰਬੇ ਤੋਂ ਬਾਅਦ ਸੁਲਤਾਨ ਆ ਪਾਉਂਦਾ ਹਰ ਰੇਡ। ਫਿਰ ਦੇਖਦਾ ਵੀ ਗੱਲ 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 ਮੈਨੂੰ ਲੱਗਦਾ ਹੁਣ ਆ ਮੁਸ਼ਕਲ ਦੀ ਬਣਦੀ ਜਾ ਰਹੀ। ਲੱਕ ਨੂੰ ਲਪੇਟਾ, ਲੱਕ ਨੂੰ ਲਪੇਟਾ, kabaddi kabaddi kabaddi.
ਵਾਹ ਉਹ ਸੋਹਣੇ
ਆਹ ਨੌਜਵਾਨ ਹਰਜੋਤ ਕਪੂਰਥਲੀ ਦੀ ਕਬੱਡੀ ਪੈਂਦੀ ਹੋਈ ਆ, ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਦੇਖਦਾ ਜ਼ਮਾਨਾ ਖੜ ਖੜ ਕੇ। ਆ ਪੀਵੀ ਇਕੱਤੀ ਵਾਲਾ, ਮਾਨਸਾ ਵਾਲਾ, ਮਾਨਸਾ ਵਾਲਾ ਹੁਣ ਮੁੰਡਾ ਕੋਸ਼ਿਸ਼ ਕਰਦਾ ਸਾਡਾ ਖੇਡਣ ਦੀ। ਇਹ ਹਾਕਮ ਵਾਲੀ ਆ ਜੱਗੂ, ਆ ਦੇਖਦਾ ਵੀ ਤਕੜਾ ਜੱਫਾ ਲਾਉਂਦਾ ਮੈਦਾਨ ਦੇ ਅੰਦਰ।
ਦੇ ਵਿੱਚ ਅਮਰੀਕਨ ਕਬੱਡੀ ਫੈਡਰੇਸ਼ਨ ਦਾ ਮੇਲਾ ਹੋਣਾ। ਲਓ ਪਈ ਹੋਈ ਕਬੱਡੀ, ਇਹ ਰੁਪਿੰਦਰ ਸਿੰਘ ਦੋਦੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ।
ਨਾਰਥ ਅਮਰੀਕਾ ਦੀ ਖੇਡ ਕਬੱਡੀ ਦੀ ਆ ਚੱਲਦੀਆਂ ਬਾਤਾਂ। ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ। ਆ ਪੀਵੀ ਇਕੱਤੀ ਵਾਲਾ ਕੋਸ਼ਿਸ਼ ਕਰਦਾ ਹੋਇਆ, ਆ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ। ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ ਆ, ਮਿੱਤਰਾਂ ਦੇ ਕਾਪੀ ਉੱਤੇ ਉਹੀ ਹੋਣੀ ਹੈ ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ। ਗੱਲ ਮਾਮਾ ਜੀ ਉਹਨਾਂ ਦਾ ਵੀ ਖਾਸ ਤੌਰ ਤੇ ਧੰਨਵਾਦ ਕਰਦੇ ਆ, ਸ਼ੰਭੂ ਭਰੋਲੀ ਉਹਨਾਂ ਦੇ ਨਾਲ ਮਿਲ ਕੇ ਵੱਡਾ ਰੋਲ ਖੇਡ ਕਬੱਡੀ ਲਈ। ਹਾਂ, ਇਹਨਾਂ ਰਿਚਮੰਡ ਦੇ ਵਾਸਤੇ ਵੀ ਬਹੁਤ ਵੱਡੀ ਸਪੋਰਟ ਕੀਤੀ ਹੈ, ਬਹੁਤ ਬਹੁਤ ਧੰਨਵਾਦ। ਇੱਧਰ ਖੇਡ ਕਬੱਡੀ ਨਾਲ ਜੁੜ ਜੀ ਆਪਾਂ ਮੈਦਾਨ ਦੇ ਵਿੱਚ। ਬੱਲੇ ਬੱਲੇ, ਵੱਜ ਗਈ ਕੈਂਚੀ, ਵੱਜ ਗਈ ਕੈਂਚੀ। ਗੱਲ ਮੈਨੂੰ ਲੱਗਦਾ ਮੁੰਡਾ ਮੁਸ਼ਕਿਲ ਜੀ ਬਣਾਉਂਦਾ ਹੋਇਆ। ਆਹ ਤਕੜੇ ਜੱਫੇ ਦੀ ਕੋਸ਼ਿਸ਼ ਚੱਲਦੀ ਹੋਈ ਆ। ਨੌ ਪੰਜਾਬ ਰੇਡੀਓ, ਬਹੁਤ ਬਹੁਤ ਧੰਨਵਾਦ ਰਿਚਮੰਡ ਵੈਨਕੂਵਰ ਕਬੱਡੀ ਕਲੱਬ ਵੱਲੋਂ ਸਾਂਝੇ ਤੌਰ ਤੇ। ਅਗਲੀ ਕਬੱਡੀ ਰੁਪਿੰਦਰ ਦੀ ਪੈਂਦੀ ਹੈ। ਰੁਪਿੰਦਰ, ਰੁਪਿੰਦਰ ਦੋਦੇ ਵਾਲਾ ਆ, ਬੜਾ ਕਮਾਲ ਕਰਨ ਵਾਲਾ ਮੁੰਡਾ ਦੇਖਦੇ ਵੀ ਕਰਾਊ ਬਹਿ ਜਾ ਬਹਿ ਜਾ। ਆ ਦੇਖਦੇ ਵੀ ਦੂਸਰੇ ਪਾਸੇ ਆਵੇ ਦੁੱਲਾ ਰਾਜਪੂਤ, ਹੁਣ ਫਿਰ ਕੋਸ਼ਿਸ਼ ਕਰਦਾ ਡੱਕਣ ਦੀ, ਵੱਜਦੀਆਂ ਖਿੱਚਾਂ। kabaddi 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 ਹੋਈ ਪਈ ਤੇ ਪੁਆਇੰਟ ਪਾਸੇ ਲਿਆਓ ਨੌਜਵਾਨੋ, ਥੋੜਾ ਟਾਈਮ ਕਰਾਓ ਰੇਡਰ ਦਾ। ਆ ਫੈਸਲ ਵੱਟੂ ਦੀ ਰੇਡ ਪਈ ਹੋਈ ਔਰ ਦੂਸਰੇ ਪਾਸੇ ਯਾਦ ਯਾਦ ਸ਼ਿਕੰਜਾ ਖੇਡ ਕਬੱਡੀ ਦਾ, ਆ ਸ਼ਿਕੰਜਾ ਖੇਡ ਕਬੱਡੀ ਦਾ, ਡੱਕਣ ਦੀ ਕੋਸ਼ਿਸ਼ ਕਰਦਾ ਕਬੱਡੀ।
ਇਹ ਇਹ
ਆ ਤੋਂ ਸਿੱਖ ਲੋ ਔਰ ਸਤਕਾਰ ਮੈਂ ਕਹਿੰਦੇ ਸੰਸਕਾਰ ਜਿਹੜੇ ਨੇ ਮਾਂ ਤੋਂ ਸਿੱਖ ਲੋ, ਬਾਕੀ ਸਾਰਾ ਕੁਝ ਤਾਂ ਦੁਨੀਆ ਸਿਖਾਉਂਦੀ ਹੈ, ਸਾਰਾ ਕੁਝ ਦੁਨੀਆ ਸਿਖਾਉਂਦੀ ਹੈ।
ਵਾਹ, ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਹੈ।
ਪ੍ਰਦਰਸ਼ਨ ਕਰੂਗਾ ਇਹ ਬਾਤ ਜਿਹੜੀ ਹੈ ਸਾਲ ਭਰ ਪਾਈ ਜਾਣੀ ਹੈ। ਆ ਸੁਰ ਸਿੰਘ ਵਾਲਾ ਫਿਰ ਕਰਦਾ ਕਮਾਲ ਮੁੰਡਾ ਪੁਆਇੰਟ।
ਸੌ ਸੌ ਡਾਲਰ ਨੰਗਲੰਬੀਆਂ ਵਾਲੇ ਨੇ।
ਹਿੰਡ ਸ਼ਹਿਨਸ਼ਾਹ ਦੀ ਤੋੜੀ ਮਨਵੀਰ ਮਾਂਗੜ ਵੀ ਯੂ ਐਸ ਏ ਵਾਲੇ ਆਇਆ। ਇਹਨਾਂ ਦੀ ਆਪਸ ਦੇ ਵਿੱਚ ਬਾਹਲੀ ਖੜਕਦੀ ਆ। ਇਹ ਸਰਗੋਧੇ ਵਾਲੇ ਮੁਹੰਮਦ ਅਸ਼ਰਫ ਦਾ ਪੁੱਤਰ ਆ। ਦਰਸ਼ਕ ਵੀਰੇ, ਰਾਜਪੂਤ ਨੂੰ ਕਿੰਨਾ ਕੁ ਪਿਆਰ ਕਰਦੇ ਹੋ? ਸਰੀ ਦੇ ਵਿੱਚ ਕੱਢੇ, ਉਹਨਾਂ ਦਾ ਧੰਨਵਾਦ ਆ। ਕੌਣ ਹੈ? ਪੰਡਾਲ ਵਾਲੇ ਮਾਨੀ ਦਾ ਪੁੱਤਰ ਆ ਇਹ ਹਰਜੋਤ ਸਿੰਘ ਆ। ਪਰ ਹਮਜ਼ਾ ਗੁੱਜਰ ਨੇ ਵੀ ਕਹਿੰਦੇ ਆ ਮੈਚ ਦੇ ਵਿੱਚ ਜਦੋਂ ਬਹਿ ਜਾ ਬਹਿ ਜਾ ਕਰਵਾ ਦਿੱਤੀ, ਪਹਿਲੀ ਰੇਡ ਤੇ ਸੁਲਤਾਨ ਫੜਿਆ, ਥੱਪੜਾਂ ਦਾ ਖੜਕਾ, ਪਰ ਪੁਆਇੰਟ ਪੁਆਇੰਟ ਜਿੱਦਾਂ
ਇੱਕ ਦਾ ਜ਼ਮਾਨਾ ਸਾਰਾ ਖੜ ਖੜ ਕੇ, ਦੁਨੀਆ ਖੜ ਕੇ ਬੈਠ ਕੇ ਪੱਬਾ ਭਾਰ ਹੋ ਕੇ। ਹਰਪ੍ਰੀਤ ਸਿੰਘ ਟੱਕਰ ਹੋ ਗਈ। ਰਾਜ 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 ਸਿੰਘ ਪੀਜੇ ਵਾਲਿਆਂ ਦਾ ਵੀ ਧੰਨਵਾਦ ਕਰ ਦਈਏ, ਪਰ ਜੁੜੀਏ ਕਬੱਡੀ ਨਾਲ। ਉਧਰ ਪੀਜੇ ਦੀ ਗੱਲ, ਫੇਰ ਗੱਲ ਕਬੱਡੀ ਦੀ, ਗੱਲ ਰਾਜਪੂਤ ਦੀ, ਗੱਲ ਰੁਪਿੰਦਰ ਦੀ, ਗੱਲ ਵੈਨਕੂਵਰ ਦੀ, ਗੱਲ ਪੰਜਾਬ ਟਾਈਗਰ ਨਨਕਾਣਾ ਸਾਹਿਬ ਦੀ, ਭਰੀ ਹੋਈ ਬਗਲ ਦੀ, ਲੱਗਦੀ ਹੋਈ ਕੋਸ਼ਿਸ਼ ਦੀ।
ਸਰਗੋਧੇ ਵਾਲਾ ਪੁਆਇੰਟ ਰਾਜਪੂਤ ਦਾ।
ਆਹ ਸਵਾਦ ਕਬੱਡੀ ਦਾ, ਆਹ ਸਵਾਦ ਕਬੱਡੀ ਦਾ, ਆਹ ਸਵਾਦ ਕਬੱਡੀ।
ਬਾ ਗੱਭਰੂਆ, ਬਾ ਗੱਭਰੂਆ, ਬਾ।
ਸੁੱਖਾ ਰਾਮ।